ਹਾਂਜੀ ਬਾਈ, ਆਹ ਆਪਣੇ ਨਾ ਪਾਣੀ ਵਾਲੀਆਂ ਮੋਟਰਾਂ ਤੁਸੀਂ ਚੱਲਦੀਆਂ ਤਾਂ ਬਹੁਤ ਦੇਖੀਆਂ ਹੋਣਗੀਆਂ, ਪਰ ਬਾਡੀਆਂ ਬਣਦੀਆਂ ਜਾਂ ਮੋਟਰ ਸਾਰੀ ਤਿਆਰ ਕਿਵੇਂ ਹੁੰਦੀ ਹੈ ਦੇਸੀ ਤਰੀਕੇ ਨਾਲ, ਹੱਥਾਂ ਨਾਲ, ਉਹ ਨਹੀਂ ਦੇਖੀ ਹੋਣੀ।
ਬਕਸੇ ਦੇ ਵਿੱਚ ਮਿੱਟੀ ਚੰਗੀ ਤਰ੍ਹਾਂ ਪਾ ਕੇ ਉਸ ਨੂੰ ਲਤੜਨਗੇ। ਦੇਖੀ ਚੱਲਿਆ ਜੋ ਚੰਗੀ ਤਰ੍ਹਾਂ ਹੁਣ ਸੱਬਲ।
ਉਹ ਅੱਜ ਤੁਸੀਂ ਦੇਖਿਆ ਜੋ, ਪੂਰੀ ਵੀਡੀਓ ਐਂਡ ਤੱਕ ਵੇਖਿਆ ਜੋ, ਇਹਦੇ ਵਿੱਚ ਸਾਰਾ ਕੁਝ ਦਿਖਾਇਆ ਵਿਆ। ਆਹ ਮਿੱਟੀ ਪਾ ਲਈ ਬਾਡੀ ਦੇ ਵਿੱਚ, ਹੁਣ ਉਸ ਨੂੰ ਲਤੜ ਲਿਆ। ਹੁਣ ਉਸ ਦੇ ਉੱਪਰ ਇੱਕ ਬਕਸਾ ਲਾ ਕੇ
ਸੱਬਲ ਵਗੈਰਾ ਨਾਲ, ਟਾਮੀ ਨਾਲ, ਸਾਈਡਾਂ ਤੋਂ ਪੋਲੀ ਨਾ ਰਹਿ ਜੇ ਮਿੱਟੀ ਬਾਡੀ ਦੇ, ਚੰਗੀ ਤਰ੍ਹਾਂ ਉਸ ਨੂੰ ਲਤੜਨਗੇ। ਲਤੜਨ ਤੋਂ ਬਾਅਦ ਆ ਦੇਖੋ, ਹੁਣ ਫੇਰ ਮਿੱਟੀ ਪਾ ਲਈ। ਹੁਣ ਮਿੱਟੀ ਨੂੰ ਉੱਪਰ ਚੜ੍ਹ ਕੇ ਲਤੜਨਗੇ, ਪੂਰੀ ਟਾਈਟ ਹੋ ਜੇ ਵਿੱਚ। ਇਹ ਮਿੱਟੀ ਤਰ੍ਹਾਂ ਦਾ ਕੁਛ ਨਾ ਕੁਛ ਹੈਗਾ। ਹੁਣ ਇਹਨੂੰ ਦੇਖਿਆ ਜੋ ਉੱਪਰੋਂ ਪੱਧਰ ਕਰਨਗੇ ਪਲੇਟ ਨਾਲ, ਪਲੇਟ ਨਾਲ ਲਾ ਕੇ ਮੂਧਾ ਕਰਕੇ ਰੱਖਣਗੇ ਬਾਕਸ ਨੂੰ। ਫਿਰ ਇਸ ਤੋਂ ਉੱਪਰ ਉਤਲੀ ਬਾਡੀ ਵਾਲਾ ਜੇ ਸਿਸਟਮ ਕਰਨਗੇ। ਆਹ ਉੱਪਰਲੀ ਬਾਡੀ ਦਾ ਹੁਣ ਫਰੇਮ ਬਣਾਉਣਗੇ, ਇਹ 'ਤੇ ਕੈਮੀਕਲ ਪਾਉਣਗੇ ਇੱਕ ਵਾਰੀ ਹਿਲਾ ਕੇ ਬਾਹਰ ਕੱਢ ਕੇ ਨਾ। ਹਾਂ।
ਆਹ ਦੇਖਿਆ ਜੋ ਸਾਈਡਾਂ 'ਤੇ ਮਿੱਟੀ ਪਈ ਹੈ ਜਿਹੜੀ ਵਿੱਚੋਂ ਕੱਢ ਲਈ ਆ ਉਹ। ਆਹ ਕੈਮੀਕਲ ਜਿਹਾ ਪਾ ਕੇ ਹੁਣ ਇਸ ਦੇ ਉੱਪਰ ਆਹ ਫਰੇਮ ਲਾਤਾ ਇੱਕ ਹੋਰ। ਫਰੇਮ ਲਾਉਣ ਤੋਂ ਬਾਅਦ ਇਸ ਦੇ ਉੱਪਰ ਫੇਰ ਮਿੱਟੀ ਪਾਤੀ। ਮਿੱਟੀ ਪਾਉਣ ਤੋਂ ਬਾਅਦ ਇਹਨੂੰ ਲਤੜਿਆ ਫੁੱਲ ਚੰਗੀ ਤਰ੍ਹਾਂ। ਲਤੜਨ ਤੋਂ ਬਾਅਦ ਇਹਨੂੰ ਪੱਧਰ ਕਰਨਗੇ ਉੱਪਰੋਂ, ਕਿਸੇ ਥਾਂ ਤੋਂ ਪੋਲੀ ਨਾ ਰਹਿ ਜੇ ਮਿੱਟੀ, ਗਾਂਹ ਪਿਛਾਂਹ ਨਾ ਰਹਿ ਜੇ। ਆਹ ਵਿੱਚ ਇੱਕ ਮੋਰਾ ਕਰਤਾ ਵੀ ਪਿਘਲਿਆ ਹੋਇਆ ਲੋਹਾ ਪਾਉਣ ਲਈ, ਵੀ ਇਸ ਦੇ ਵਿੱਚ ਬਾਡੀ ਕੱਢ ਦੇਣਗੇ ਇੱਕ ਵਾਰ ਬਾਹਰ। ਬਾਡੀ ਕੱਢਣ ਤੋਂ ਬਾਅਦ ਇਹ ਮੋਰੇ ਵਿੱਚ ਦੀ ਕੈਮੀਕਲ ਪਾ ਦੇਣਗੇ। ਆਹ ਕੇਰਾਂ ਹੁਣ ਇਹਨਾਂ ਦਾ ਪ੍ਰੋਸੈਸ ਪੂਰਾ ਹੋ ਗਿਆ, ਇਹਨਾਂ ਨੇ ਲਾਹ ਲਿਆ। ਇਹ ਜੋ ਮਾੜਾ ਮੋਟਾ ਮਿੱਟੀ ਢਲੀ ਹੈ ਵਿੱਚ, ਉਹ ਕੱਢ ਦੇਣਗੇ ਇਹ 'ਚੋਂ।
ਲੋਹਾ ਪਿਘਲਿਆ ਹੋਇਆ ਪੈਣਾ, ਉਹਦੇ ਨਾਲ ਫਰੇਮ ਉਸੇ ਤਰ੍ਹਾਂ ਹੀ ਬਣਨਾ ਇਹਦਾ। ਆਹ ਖੜਕਾ ਲਈ ਮੋਟਰ, ਹੁਣ ਕੱਢੂਗਾ ਬਾਹਰ ਇਹਨੂੰ। ਬਾਹਰ ਕੱਢ ਲਿਆ ਫਰੇਮ। ਫਰੇਮ ਕੱਢਣ ਤੋਂ ਬਾਅਦ ਜਿਹੜਾ ਉਤਲਾ ਫਰੇਮ ਦਾ ਟੋਟਾ ਰਹਿ ਗਿਆ ਸੀ, ਹੁਣ ਆਹ ਪਿਆ ਜਿਹੜਾ ਥੱਲੇ, ਇਹਨੂੰ ਉੱਪਰ ਲਾਊਗਾ। ਚੰਗੀ ਤਰ੍ਹਾਂ ਟਾਈਟ ਕਰਨ ਤੋਂ ਬਾਅਦ ਆਹ ਸਾਈਡਾਂ ਵਾਲੇ ਨਟ ਨੁਟ ਫਰੇਮ ਦੇ ਟਾਈਟ ਹੋ ਜਾਣਗੇ। ਆਹ ਰੱਖਤਾ ਜਿੱਥੇ ਦੂਸਰੇ ਬਾਕਸ ਪਏ ਅੱਗੇ ਤਿਆਰ ਹੋਏ।
ਹੁਣ ਆਹ ਮੋਟਰਾਂ ਦਾ ਸਕਰੈਪ ਹੀ ਆ, ਬਾਡੀਆਂ ਦਾ ਲੋਹਾ, ਇਸ ਨੂੰ ਕੰਡੇ 'ਤੇ ਤੋਲਣਗੇ ਇੱਕ ਵਾਰ, ਜਿੰਨਾ weight ਉਹਨਾਂ ਦੇ ਵਿੱਚ ਪੈਣਾ ਬਾਕਸਾਂ ਦੇ, ਉਸ ਹਿਸਾਬ ਨਾਲ ਤੋਲ ਕੇ ਚੰਗੀ ਤਰ੍ਹਾਂ ਫਿਰ ਇਸ ਨੂੰ ਭੱਠੀ ਦੇ ਵਿੱਚ ਸਿੱਟਣਗੇ। ਹੁਣ ਆਵੇ ਨਾਲ ਹੀ ਭੱਠੀ ਆ। ਆਹ ਕਰ ਲਿਆ weight ਇਹਦਾ, ਹੁਣ ਇਹਨੂੰ ਭੱਠੀ 'ਚ ਪਾਉਣ ਲੱਗ ਗਏ ਓਏ। ਭੱਠੀ 'ਚ ਪਾਉਣ ਤੋਂ ਬਾਅਦ ਵੇਖੀ ਚੱਲਿਓ ਜੋ ਅਗਲਾ ਪ੍ਰੋਸੈਸ ਇਹਨਾਂ ਦਾ। ਆ ਵਿੱਚ ਕੋਈ ਕੈਮੀਕਲ ਵਗੈਰਾ ਹੋਰ ਪਾਤਾ ਵੀ ਜਿਹੜਾ ਜਲਦੀ ਲੋਹਾ ਪਿਘਲ ਜੇ। ਆਵੇ ਹੋਰ ਪਾਤਾ ਉੱਤੋਂ। ਆਹ ਕੱਢ ਲਿਆ ਭੱਠੀ 'ਚੋਂ ਥੱਲੋਂ, ਕੈਮੀਕਲ ਬਾਲਟੀ 'ਚ ਪਾਉਣਾ ਸ਼ੁਰੂ ਕਰਤਾ। ਪਿਘਲਿਆ ਹੋਇਆ ਵੇਖੋ ਉਹਦਾ ਕਿਸ ਤਰ੍ਹਾਂ ਆਪਦਾ, ਜਿਵੇਂ ਅੱਗ ਆਉਂਦੀ ਹੁੰਦੀ ਆ।
ਇਹ ਬਾਲਟੀ ਭਰਨ ਤੋਂ ਬਾਅਦ ਹੁਣ ਅੱਗੇ ਦੋ ਜਣੇ ਚੱਕ ਕੇ ਲੈ ਕੇ ਜਾਣਗੇ ਇਸ ਨੂੰ, ਜਿੱਥੇ ਆਪਣੇ ਬਾਕਸ ਪਏ ਆ, ਉਹ ਬਾਕਸਾਂ ਦੇ ਵਿੱਚ ਪਾਉਣ ਨੂੰ ਪਿਘਲਿਆ ਹੋਇਆ ਲੋਹਾ। ਆਹ ਆ ਗਏ ਬਾਕਸਾਂ ਦੇ ਕੋਲੇ। ਹੁਣ ਦੇਖੀ ਚੱਲਿਆ ਜੋ ਇੱਥੋਂ ਧਿਆਨ ਨਾਲ। ਆਹ ਬਾਕਸਾਂ ਦੇ ਵਿੱਚ ਪਾਤਾ ਪਿਘਲਿਆ ਹੋਇਆ ਲੋਹਾ। ਵਿੱਚੋਂ ਫਰੇਮ ਕੱਢ ਲਿਆ ਸੀ ਮੋਟਰ ਦਾ, ਬਸ ਇਕੱਲੀਆਂ ਮੋਹਰੀਆਂ ਰਹਿ ਗਈਆਂ ਮਿੱਟੀ 'ਚ, ਤੇ ਉਹ ਮੋਹਰੀਆਂ ਵਾਲੇ ਥਾਂ ਲੋਹਾ ਪਿਘਲਿਆ ਹੋਇਆ ਜਾ ਕੇ ਪੈ ਜਾਊਗਾ। ਇਸ ਦੇ ਵਿੱਚ ਬਾਡੀ ਬਣ ਕੇ ਤਿਆਰ ਹੋ ਚੁੱਕੀ ਆ ਹੁਣ। ਹੁਣ ਇਸ ਨੂੰ ਆਵੇ ਲਾਹ ਕੇ ਥੱਲੇ ਰੱਖ ਲਿਆ। ਲਾਹੁਣ ਤੋਂ ਬਾਅਦ ਦੂਸਰਾ ਵੀ ਲਾਹੂਗਾ। ਇਹ ਉਤਲਾ ਫਰੇਮ ਸੀਗਾ ਜਿਹੜਾ, ਉਹ ਲਾਹ ਲਿਆ, ਹੁਣ ਦੂਸਰਾ ਲਾਹ ਕੇ ਤੀਸਰਾ ਵੀ ਲਾਹ ਲਿਆ। ਤਿੰਨਾਂ 'ਚ ਪਾਇਆ ਸੀਗਾ ਨਾਲ ਦੀ ਨਾਲ ਹੀ। ਇਸ ਨੂੰ ਹੁਣ ਚੱਕ ਕੇ ਸਾਈਡ 'ਤੇ ਲੈ ਕੇ ਜਾਣਗੇ ਟਾਮੀ ਰਾਡ ਦੀ ਮਦਦ ਦੇ ਨਾਲ। ਆਹ ਚੱਕ ਲਿਆ ਨਾ, ਇੱਕ ਸਾਈਡ 'ਤੇ ਲੈ ਜਾਣਗੇ ਇੱਥੇ। ਇੱਥੇ ਲਿਜਾਣ ਤੋਂ ਬਾਅਦ ਹੁਣ ਹਥੌੜੀ ਨਾਲ ਇਹਦੇ ਵਿੱਚ ਜੋ ਪਊਗਾ ਇਹਦੇ, ਆਹ ਆਪਣੇ ਤਾਰਾਂ ਤਾਂਬੇ ਦੀਆਂ ਪਾਉਣ ਵਾਲਾ ਸਿਸਟਮ ਹੁੰਦਾ ਜੋ, ਆਹ ਕਰਤਾ ਫਿੱਟ ਉਹ ਵੀ। ਦੇਖੀ ਚੱਲਿਆ ਜੋ ਧਿਆਨ ਨਾਲ ਅੱਗੇ ਤੱਕ ਕੀ ਕੁਛ ਹੁੰਦਾ, ਮੋਟਰ ਕਿਸ ਤਰ੍ਹਾਂ ਤਿਆਰ ਹੁੰਦੀ ਆ। ਆਹ ਹੁਣ ਚੱਕ ਲਈ, ਇਸ ਵਿੱਚ ਰੇਗਮਾਰ ਰੇਤੀ ਵਗੈਰਾ ਮਾਰਨਗੇ ਵਿੱਚ, ਜੋ ਕਚਰੇ ਜਾਂ ਮਾੜਾ ਮੋਟਾ ਲੋਹੇ ਪਿਘਲੇ ਦਾ ਹੋਊਗਾ ਦਾਗ ਦੂਗ, ਸਭ ਕੁਛ ਲਾਹ ਦੇਣਗੇ। ਇਹ ਵੀ ਪ੍ਰੋਸੈਸ ਪੂਰਾ ਹੋ ਗਿਆ ਇਹਨਾਂ ਦਾ। ਹੁਣ ਆਹ ਅਗਲਾ ਪ੍ਰੋਸੈਸ ਚੱਲ ਪਿਆ ਇਹਨਾਂ ਦਾ, ਇਹਦੇ ਵਿੱਚ ਪੇਪਰ ਪਾਉਣਗੇ। ਪੇਪਰ ਪਾਉਣਾ ਸ਼ੁਰੂ ਕਰਤਾ, ਪਾਤਾ ਪੇਪਰ ਵੀ। ਪੇਪਰ ਪਾਉਣ ਤੋਂ ਬਾਅਦ ਹੁਣ ਇਹ ਤਾਂਬਾ ਵਲੇਟਣਗੇ ਇਸ 'ਤੇ, ਜਿੰਨਾ ਮੋਟਰ ਦੇ ਵਿੱਚ ਪੈਣਾ, ਜਿੰਨੇ HP ਦੀ ਬਣਾਉਣੀ ਹੈ ਇਹ। ਹੁਣ ਵੇਖੀ ਚੱਲੋ ਜੋ ਤਾਂਬੇ ਦੀ ਤਾਰ ਬੰਨ੍ਹ ਲਈ ਆ ਨਾਲ। ਇਹ ਹੁਣ ਵਿੱਚ ਬਲਣ ਲੱਗ ਗਿਆ ਉੱਤੇ ਪੂਰਾ ਚੰਗੀ ਤਰ੍ਹਾਂ ਬਲ ਕੇ। ਜਿੰਨੇ ਬੰਡਲ ਪੈਣੇ ਆ ਓਨੇ ਹੀ ਲਾਏ ਆ ਫਰੇਮ, ਓਨੇ ਬੰਡਲ ਬਣਾ ਕੇ ਤਿਆਰ ਕਰ ਲਏ ਆ। ਤਾਰਾਂ ਲਈਆਂ ਕੱਟ। ਤਾਰਾਂ ਕੱਟਣ ਤੋਂ ਬਾਅਦ ਹੁਣ ਕੱਲਾ ਕੱਲਾ ਤਾਂਬਾ ਜਿਵੇਂ ਜਿਵੇਂ ਵਿੱਚ ਪੈਣਾ, ਉਸ ਤਰ੍ਹਾਂ ਵਿੱਚ ਪਾਉਣਗੇ ਇਸ ਨੂੰ ਹੁਣ। ਚਲੋ, ਸ਼ੁਰੂ ਹੋ ਗਿਆ ਕੰਮ ਇਹ ਵੀ ਤਾਂਬਾ ਪਾਉਣ ਵਾਲਾ ਵੀ। ਮੋਟਰ ਬੰਨ੍ਹਣੀ ਸ਼ੁਰੂ ਹੋ ਗਈ। ਜਿਵੇਂ ਆਪਾਂ ਮੋਟਰ ਬੰਨ੍ਹਦੇ ਹੁੰਦੇ ਹਾਂ, ਉਸ ਤਰ੍ਹਾਂ ਮੋਟਰ ਬੱਝੂਗੀ ਹੁਣ। ਆਹ ਪ੍ਰੋਸੈਸ ਆ ਮੋਟਰ ਬੰਨ੍ਹਣ ਦਾ। ਇਹ ਮੋਟਰ ਬੰਨ੍ਹਣ ਤੋਂ ਬਾਅਦ ਹੁਣ ਉਹ ਤਾਰਾਂ ਕੱਢਣੀਆਂ ਜਿਹੜੀਆਂ ਬਾਹਰ, ਉਹਨਾਂ ਦੇ ਵਿੱਚ ਪਾਈਪਾਂ ਪਾ ਲਈਆਂ। ਇਹ ਸਿੰਗਲ ਫੇਸ ਲੱਗਦੀ ਹੈ ਮੋਟਰ, ਦੋ ਤਾਰਾਂ ਹੀ ਕੱਢੀਆਂ ਹੋਵੇ। ਹਾਂ, ਸਿੰਗਲ ਫੇਸ ਹੀ ਆ। ਉਸ ਨੂੰ ਕੱਟ ਕੇ ਫਰੇਮ ਦੇ ਵਿੱਚ ਜੜ ਕੇ ਅਗਲੇ ਪ੍ਰੋਸੈਸ ਲਈ ਰੱਖਤੀ ਆ। ਹੁਣ ਇਸ ਦੇ ਉੱਪਰ ਪੇਪਰ ਰਹਿੰਦਾ ਸੀ ਜੋ ਲਾਉਣ ਵਾਲਾ ਮੱਥੇ 'ਤੇ, ਉਹ ਪੇਪਰ ਲਾਤਾ। ਪੇਪਰ ਲਾਉਣ ਤੋਂ ਬਾਅਦ ਧਾਗੇ ਨਾਲ ਉੱਪਰੋਂ ਬੰਨ੍ਹ ਦੇਣਗੇ। ਹੁਣ ਆਹ ਤਾਰਾਂ ਜਿਹੜੀਆਂ ਰਹਿ ਗਈਆਂ, ਇਹ ਆਟੋ ਕੱਟ ਦੀਆਂ, ਵਿੱਚ ਕਲੱਚ ਹੁੰਦਾ ਜਿਹੜਾ, ਕਲੱਚ ਦੀਆਂ ਕਨੈਕਟ ਕਰਤੀਆਂ ਤਾਰਾਂ ਵੀ ਜੋ ਲੋਡ ਲੈ ਕੇ ਨਾ ਮੋਟਰ ਚੱਲੇ, ਗੇੜਾ ਪਾਉਣਾ ਸੌਖਾ ਹੋ ਜੇ। ਇਹ ਵੀ ਪਾਤਾ ਵਿੱਚ ਸਿਸਟਮ ਜਿਹਾ।
ਦੇਖ ਲਈ ਬੈਰਿੰਗ ਬੂਰਿੰਗ ਸਹੀ ਆ ਕੇਰਾਂ ਪਾ ਕੇ। ਹੁਣ ਇਸ ਨੂੰ ਕਰੰਟ ਲਾ ਕੇ ਚੈੱਕ ਕਰੂਗਾ ਕੇਰਾਂ। ਚੱਲ ਪਈ, ਸਹੀ ਆ ਵੇ, ਲੋਡ ਪਾ ਕੇ ਵੇਖ ਲਿਆ ਇਹਨੇ ਉੱਪਰ। ਹੁਣ ਇੱਥੇ ਰੇਗਮਾਰ ਲਾਊਗਾ। ਰੇਗਮਾਰ ਲਾਉਣ ਤੋਂ ਬਾਅਦ ਅਗਲੇ ਪ੍ਰੋਸੈਸ ਵਾਸਤੇ ਲੈ ਗਏ ਅੱਗੇ। ਹੁਣ ਕੰਪਰੈਸਰ ਵਗੈਰਾ ਚੰਗੀ ਤਰ੍ਹਾਂ ਬੰਨਣਗੇ ਇਸ ਦੇ ਤੇ ਉਸ ਦੇ ਉੱਪਰ ਕਵਰ ਲਾਉਣਗੇ। ਜੋ ਸੱਲ ਮਾਰੇ ਸੀ ਉਹਨਾਂ 'ਚ ਪੇਚ ਕਸੇ ਜਾਣਗੇ। ਕਵਰ ਤਿਆਰ ਆ, ਕਵਰ ਉੱਪਰ ਕੱਸ ਕੇ ਫੈਨ ਵੀ ਲਾਤਾ। ਇੱਕ ਕੰਪਰੈਸਰ ਰਹਿ ਗਿਆ, ਉਹ ਵੀ ਲੱਗ ਗਿਆ ਵਲੇਟਣ, ਮੈਂ ਤਾਂ ਭੁੱਲ ਗਿਆ। ਚਲੋ ਇਹ ਵੀ ਕਰਤਾ ਫਿੱਟ। ਕੇਰਾਂ ਦੁਬਾਰਾ ਫੇਰ ਚੈੱਕ ਕਰਨਗੇ ਇਹਨੂੰ। ਸਹੀ ਆ, ਲੋਡ ਵਗੈਰਾ ਸਹੀ ਆ, ਸਹੀ ਐਂਪੀਅਰ ਲੈ ਰਹੀ ਆ। ਆਹ ਟਾਪਾ ਵਗੈਰਾ ਵੀ ਲਾਤਾ ਉੱਪਰ ਫੈਨ ਦੇ ਟੁੱਟਣ ਤੋਂ। ਅੱਜ ਇੱਥੇ ਆਪਣੀਆਂ ਤਾਰਾਂ ਲੱਗਣੀਆਂ, ਉਸ ਦੇ ਉੱਪਰ ਵੀ ਲਗਾਤਾ। ਹੁਣ ਇਸ ਨੂੰ ਰੇਹੜੀ 'ਚ ਲੱਦ ਕੇ ਲੈ ਕੇ ਜਾਣਗੇ ਅਗਲੇ ਪ੍ਰੋਸੈਸ ਲਈ। ਹੁਣ ਲਿਫਟ 'ਤੇ ਰੱਖੂਗਾ ਲਿਜਾ ਕੇ ਇਹਨੂੰ। ਦੇਸੀ ਜੁਗਾੜ ਸਿਸਟਮ ਦੀ ਲਿਫਟ ਆ, ਚੱਕਤੀ ਤਾਂਹ ਨੂੰ ਲਿਫਟ ਕੋਠੇ ਵੱਲ ਨੂੰ। ਛੱਤ 'ਤੇ ਲਿਜਾ ਕੇ ਇਹਦੇ ਨਾਲ ਕਰਨਗੇ, ਰੰਗ ਕਰਨਗੇ। ਹਾਂ, ਰੰਗ ਵਾਸਤੇ ਹੀ ਆ ਗਈ ਆ, ਆਵੇ ਰੰਗ ਪਾ ਲਿਆ। ਹੁਣ ਮੇਜ਼ ਉਸ ਤਰ੍ਹਾਂ ਦਾ ਬਣਿਆ, ਉਸ 'ਤੇ ਘੁਮਾਉਣਗੇ ਤੇ ਰੰਗ ਚਾਰ ਚੁਫੇਰਾ ਕਰ ਦੇਣਗੇ ਤੇ ਮੋਟਰ ਇਹ ਬਣ ਕੇ ਤਿਆਰ ਆ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਮੈਂਟ ਜ਼ਰੂਰ ਕਰਿਓ ਚੈਨਲ ਨੂੰ।